ਜੀ ਕੱਲ ਦਾ ਜੋ ਮੈਕਸਿਮਮ ਟੈਂਪਰੇਚਰ ਲੁਧਿਆਣਾ ਦੇ ਵਿੱਚ 39.6 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਦੋਂ ਕਿ ਕੱਲ ਦਾ ਨਾਰਮਲ ਜਿਹੜਾ ਡੇ ਟਾਈਮ ਟੈਂਪਰੇਚਰ ਇੱਕ 38.1 ਡਿਗਰੀ ਸੈਂਟੀਗ੍ਰੇਡ ਸੀ ਸੋ ਲਗਭਗ 1.5 ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ ਇਸੇ ਤਰ੍ਹਾਂ ਅੱਜ ਦਾ ਮਿਨਿਮਮ ਟੈਂਪਰੇਚਰ 22.2 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਦੋਂ ਕਿ ਅੱਜ ਦਾ ਨਾਰਮਲ ਮਿਨਿਮਮ ਟੈਂਪਰੇਚਰ 21.9 ਡਿਗਰੀ ਸੈਂਟੀਗ੍ਰੇਡ ਹੈ ਸੋ ਇਹ ਲਗਭਗ 0.3 ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ ਸੋ ਅਸੀਂ ਦੇਖ ਸਕਦੇ ਹਾਂ ਕਿ ਡੇ ਟਾਈਮ ਟੈਂਪਰੇਚਰ ਜਿਹੜਾ ਨਾਰਮਲ ਤੋਂ ਲਗਭਗ 1.5 ਡਿਗਰੀ ਸੈਲਸੀਅਸ ਉੱਪਰ ਅੱਜਕੱਲ ਚੱਲ ਰਿਹਾ ਹੈਗਾ ਔਰ ਫਿਲਹਾਲ 2-3 ਦਿਨ ਜਿਹੜੀਆਂ ਵੈਦਰ ਕੰਡੀਸ਼ਨਸ ਕਲੀਅਰ ਰਹਿਣ ਦੀ ਪ੍ਰੈਡਿਕਸ਼ਨ ਹੈ ਬਟ ਉਹਦੇ ਤੋਂ ਬਾਅਦ ਇੱਕ ਫੇਰ ਜਿਹੜਾ ਸੀ ਸਿਸਟਮ ਦੀ ਡਿਵੈਲਪਮੈਂਟ ਦੇਖ ਰਹੇ ਹਾਂ ਸੋ 9-10 ਤਰੀਕ ਤੋਂ ਬਾਅਦ ਫੇਰ ਜਿਹੜਾ ਪੰਜਾਬ ਦੇ ਵਿੱਚ ਜਿਹੜਾ WDI ਸਿਸਟਮ ਦਾ ਇਫੈਕਟ ਦੇਖਣ ਨੂੰ ਮਿਲ ਸਕਦਾ ਔਰ ਉਹਦੇ ਕਰਕੇ ਕਿਤੇ ਕਿਤੇ ਹਲਕੀ ਬਾਰਿਸ਼ ਜਾਂ ਫਿਰ ਤੇਜ਼ ਹਵਾਵਾਂ ਜਾਂ ਗਰਜ ਚਮਕ ਜਿਹੜੀ ਇਹਨਾਂ ਦਿਨਾਂ ਦੇ ਵਿੱਚ ਹੋ ਸਕਦੀ ਹੈ ਕਿੰਨੇ ਦਿਨ ਜਿਹੜਾ ਉਹ ਪਰਚੂਰ ਚ ਕਰਵਾਤਾ ਸੀ ਮੈਦਾ ਰਚਿਤ ਜੀਏ 9 ਤਰੀਕ ਤੋਂ ਡਵੈਲਪ ਹੋ ਕੇ 3-4 ਦਿਨ ਇਹਦੀ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ 12 ਤਰੀਕ ਤੱਕ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਹੋ ਸਕਦੀਆਂ ਨੇ ਔਰ ਇਹਦੇ ਵਾਸਤੇ 10 ਤਰੀਕ ਨੂੰ ਆਈਐਮਡੀ ਵੱਲੋਂ ਜਿਹੜਾ ਲਾਈਟਨਿੰਗ ਔਰ ਥੰਡਰ ਸਟ੍ਰੋਮ ਵਾਸਤੇ येलो ਅਲਰਟ ਵੀ ਜਾਰੀ ਕੀਤਾ ਗਿਆ ਹੈ ਤਾਂ ਜਿੱਦ ਤੱਕ ਟੈਂਪਰੇਚਰ ਇਸ ਟਾਈਮ ਵਾਹ ਰਾਈਸ ਚੱਲ ਰਿਹਾ ਠੀਕ ਹੈ ਜੀ ਸੋ 40 ਡਿਗਰੀ ਦੇ ਨੇੜੇ ਨੇੜੇ ਟੈਂਪਰੇਚਰ ਪਹੁੰਚ ਚੁੱਕਾ ਹੈ ਤਾਂ ਲੱਗਦਾ ਹੈ ਕਿ ਅਲਵਰੀ ਦਿਨਾਂ ਦੇ ਵਿੱਚ ਜਿਦਾ 1-2 ਦਿਨ ਟੈਂਪਰੇਚਰ ਹੋਰ ਵਧੇਗਾ ਉਸ ਤੋਂ ਬਾਅਦ ਥੋੜੇ ਟੈਂਪਰੇਚਰ ਡਾਊਨ ਜਾਣਗੇ ਜਦੋਂ ਕੁਝ ਬਾਰਿਸ਼ ਵਾਲਾ ਮੌਸਮ ਹੋ ਜਾਏਗਾ ਜੀ ਫਿਲਹਾਲ ਇੱਕ ਤੋਂ ਦੋ ਦਿਨ ਜਿਹੜੀਆਂ ਕਿਉਂਕਿ ਵੈਦਰ ਕੰਡੀਸ਼ਨਸ ਕਲੀਅਰ ਨੇ ਇਹਨਾਂ ਦੇ ਵਿੱਚ ਅਸੀਂ ਹਾਈ ਟੈਂਪਰੇਚਰ ਅਬਜ਼ਰਵ ਕਰ ਸਕਦੇ ਹਾਂ ਬਟ ਉਹਦੇ ਤੋਂ ਬਾਅਦ ਕਿਉਂਕਿ 9-10 ਤਰੀਕ ਤੋਂ ਬਾਅਦ ਫਿਰ ਜਿਹੜਾ ਡਬਲਯੂ ਡੀ ਸਿਸਟਮ ਦੀ ਡਿਵੈਲਪਮੈਂਟ ਹੈ ਕਿਉਂਕਿ ਜਦੋਂ ਵੀ ਡਬਲਯੂ ਡੀ ਸਿਸਟਮ ਡਿਵੈਲਪ ਹੁੰਦਾ ਤਾਂ ਉਹਦੇ ਨਾਲ ਡੇ ਟਾਈਮ ਟੈਂਪਰੇਚਰ ਵਿੱਚ ਥੋੜੀ ਗ੍ਰੈਵਿਟੀ ਅਸੀਂ ਅਬਜ਼ਰਵ ਕਰਦੇ ਹਾਂ ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਵਿੱਚ ਥੋੜਾ ਵਾਧਾ ਹੋ ਜਾਂਦਾ ਸੋ ਉਹ ਜਿਹੜਾ ਸਿਸਟਮ ਆ ਉਹਦੇ ਇਫੈਕਟ ਹੋਣ ਕਰਕੇ ਦੋ ਤੋਂ ਤਿੰਨ ਦਿਨਾਂ ਦੇ ਬਾਅਦ ਫਿਰ ਜਿਹੜਾ ਟੈਂਪਰੇਚਰ ਦੇ ਵਿੱਚ ਅਸੀਂ ਕੁਝ ਮੋਡਰੇਸ਼ਨ ਦੇਖ ਸਕਦੇ ਹਾਂ ਰਾਤ ਥੋੜੇ ਦਿਨਾਂ ਲਈ ਲੋਕਲ ਮਿਲੋਗੀ ਦੋ ਚਾਰ ਦਿਨ ਲਈ ਜਦੋਂ ਮੌਸਮ ਬਦਲਣਾ ਸ਼ੁਰੂ ਹੋਗਾ ਕਰ ਵੀ ਥੋੜੀ ਬਹੁਤ ਰਾਹਤ ਬਿਲਕੁਲ ਜੀ ਕਿਉਂਕਿ 10 11 12 ਤਰੀਕ ਨੂੰ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣ ਸਕਦੀਆਂ ਨੇ ਸੋ ਉਦੋਂ ਹਲਕੀ ਬਾਰਿਸ਼ ਕਿਤੇ ਕਿਤੇ ਹੋ ਸਕਦੀ ਹੈ ਤੇਜ਼ ਹਵਾਵਾਂ ਔਰ ਗਰਜ ਚਮਕ ਕਿਤੇ ਕਿਤੇ ਹੋ ਸਕਦੀ ਹੈ ਅਮਿਕ ਦੇਖਣ ਜਾ ਰਿਹਾ ਹੈ ਕਿ ਜਿਹੜਾ ਰਾਤ ਦਾ ਟੈਂਪਰੇਚਰ ਹੈ ਔਰ ਦਿਨ ਦਾ ਟੈਂਪਰੇਚਰ ਹੈ ਬਹੁਤ ਮਤਲਬ ਉਹ ਡਿਫਰੈਂਟ ਹੈ ਵਿੱਚ ਦਾ ਬਹੁਤ ਜ਼ਿਆਦਾ ਵਰੀਏਸ਼ਨ ਦੇਖ ਨੂੰ ਮਿਲ ਰਹੀ ਹੈ ਦਿਨ ਦੇ ਵਿੱਚ 40 ਡਿਗਰੀ ਦੇ ਨੇੜੇ ਟੈਂਪਰੇਚਰ ਪਹੁੰਚਦਾ ਰਾਤ ਨੂੰ 22 23 ਡਿਗਰੀ ਤੱਕ ਪਹੁੰਚਦਾ ਮਿਨੀਮਮ ਸੋ ਲਗਭਗ 18 19 ਡਿਗਰੀ ਦਾ ਟੈਂਪਰੇਚਰ ਦਾ ਫਰਕ ਲੱਗਦਾ ਹੈ ਕਿ ਵਰੀਏਸ਼ਨ ਬਹੁਤ ਜਿਆਦਾ ਹੈ ਦ ਫੇਰ ਕਿਤਾ ਇਹ ਜਿਹੜੀਆਂ ਵੈਦਰ ਕੰਡੀਸ਼ਨਸ ਆਲਮੋਸਟ ਨਾਰਮਲ ਨੇ ਕਿਉਂਕਿ ਜਿਹੜਾ ਨਾਰਮਲ ਨਾਈਟ ਟਾਈਮ ਟੈਂਪਰੇਚਰ ਆ ਉਹ ਵੀ ਲਗਭਗ 22 ਡਿਗਰੀ ਸੈਂਟੀਗ੍ਰੇਡ ਜਿਹੜਾ 21.9 ਡਿਗਰੀ ਸੈਂਟੀਗ੍ਰੇਡ ਅੱਜ ਦਾ ਨਾਰਮਲ ਜਿਹੜਾ ਨਾਈਟ ਟਾਈਮ ਟੈਂਪਰੇਚਰ ਹੈ ਸੋ 22.2 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਇਸੇ ਤਰ੍ਹਾਂ ਡੇ ਟਾਈਮ ਟੈਂਪਰੇਚਰ ਨਾਰਮਲ 38.1 ਡਿਗਰੀ ਸੈਂਟੀਗ੍ਰੇਡ ਸੀ ਕੱਲ ਜਿਹਦੇ ਨਾਲੋਂ 1.5 ਡਿਗਰੀ ਸੈਂਟੀਗ੍ਰੇਡ ਜਿਹੜਾ ਡੇ ਟਾਈਮ ਟੈਂਪਰੇਚਰ ਕੱਲ ਜ਼ਿਆਦਾ ਆਬਜ਼ਰਵ ਕੀਤਾ ਗਿਆ ਸੋ ਨੀਅਰ ਨਾਰਮਲ ਇਹ ਕੰਡੀਸ਼ਨਸ ਹੈਗੀਆਂ ਨੇ ਨਾਰਮਲ ਜਿਹੜੇ ਟੈਂਪਰੇਚਰ ਨੇ ਉਹ ਵੀ ਲਗਭਗ ਇਹਦੇ ਆਸ-ਪਾਸ ਹੀ ਨੇ ਕੋਈ ਕਿ ਤੁਹਾਨੂੰ ਨਵੇਂ ਮਸਲਾ ਹੋਈ ਕਿਸਾਨਾਂ ਨੂੰ ਇਹ ਹੀ ਦੱਸ ਸਕਦੇ ਆਂ ਜੀ ਕਿ ਫਿਲਹਾਲ 2-3 ਦਿਨ ਕੰਡੀਸ਼ਨਸ ਕਲੀਅਰ ਨੇ ਉਹਦੇ ਤੋਂ ਬਾਅਦ ਫੇਰ ਸਿਸਟਮ ਦੀ ਡਿਵੈਲਪਮੈਂਟ ਹੈ ਹਲਕੀ ਬਾਰਿਸ਼ ਕਿਤੇ ਕਿਤੇ ਹੋ ਸਕਦੀ ਹੈ ਤੇਜ਼ ਹਵਾਵਾਂ ਵਾਂਗ ਅੱਡ ਚੰਮ ਖੁਰ ਸਕਦੀ ਹੈ ਸੋ ਵੈਸੇ ਹੁਣ ਹਾਰਵੈਸਟਿੰਗ ਕਾਫੀ ਹੱਦ ਤੱਕ ਜਿਹੜੀ ਵੀਟ ਦੀ ਹੋ ਚੁੱਕੀ ਹੈ ਬਟ ਫੇਰ ਵੀ ਹਲੇ ਜੇ ਕੁਝ ਫਾਰਮਰਸ ਹਾਰਵੈਸਟਿੰਗ ਕਰ ਰਹੇ ਨੇ ਤਾਂ ਇਹਨਾਂ 2-3 ਦਿਨਾਂ ਦੇ ਵਿੱਚ ਉਹਨਾਂ ਨੂੰ ਕੰਪਲੀਟ ਕਰਕੇ ਜਿਹੜੀ ਪ੍ਰੋਡਿਊਸ ਦੀ ਸਾਮ ਸੰਭਾਲ icitara ਕਰ ਲੈਣੀ ਚਾਹੀਦੀ ਆ ਤਾਂ ਕਿ ਫਿਰ ਜਿਹੜੀਆਂ ਵੈਦਰ ਕੰਡੀਸ਼ਨਸ ਆਉਣ ਵਾਲੇ ਦਿਨਾਂ ਵਿੱਚ ਬਣਨ ਦੀ ਪ੍ਰੈਡਿਕਸ਼ਨ ਹੈ ਉਹਦੇ ਤੋਂ ਕੋਈ ਪ੍ਰੋਡਿਊਸ ਦਾ ਨੁਕਸਾਨ ਨਾ ਹੋ ਸਕੇ। ਇਹ ਕਿ ਅਸੀਂ ਬਹੁਤੀ ਗਰਮੀ ਤੇ ਬਹੁਤੀ 서ਤੀ ਦੋਨੋਂ ਆਪਣੇ ਸ਼ਰੀਰ ਨੂੰ ਬਚਾ ਕੇ ਰੱਖੀਏ ਕਿਉਂਕਿ ਸਾਡਾ ਸ਼ਰੀਰ ਹੈ ਇੱਕ ਡੈਲੀਕੇਟ ਹੈ ਔਰ ਸੈਂਸਟਿਵ ਹੈ ਇਹ ਨੂੰ ਹਰ ਚੀਜ਼ ਦੀ ਸੈਂਸੇਸ਼ਨ ਹੁੰਦੀ ਹੈ। अगर बहुत गर्मी होएगी तो जी स्किन है चमड़ी है ये सेंस ने यह हीट ऑब्जॉर्व करते हैं बहुत ज्यादा ठंड है ये ठंड में ऑबजॉर्व करते हैं अगर किसी चीज़ में एक्सेसिव हो जाएगी तो सारा जो अंदर सिस्टम है वो खराब हो जाएगा हूँ आजकल गर्मी आ रही है बहुत साल पहले तो अबोर्न किया गया सबू कि भाई दरख्त ना कट्टो दरख्त ना कट्टो सारे जंगल खत्म करते पहाड़ों के देख रहे हो कि मौसम चेंज हो गया ਕਦੀ ਸੋਚਿਆ ਨਹੀਂ ਸੀ ਵੀ ਇੰਨੀ ਗਰਮੀ ਹੋਏਗੀ ਜਾਂ ਨਹੀਂ ਹੋਏਗੀ ਤੇ ਪ੍ਰੈਡਿਕਸ਼ਨ ਇਹ ਹੈ ਕਿ ਜਿਹੜੀ ਦੁਬਈ ਹੈ ਵੈਦਰ ਹੈ ਉਹ ਸਾਡੇ ਇੰਡੀਆ ਚ ਆ ਜਾਏਗਾ ਪੰਜਾਬ ਵਿੱਚ ਵੀ ਦੁਬਈ ਦਾ ਵੈਦਰ ਹੋ ਜਾਏਗਾ ਉੱਥੇ 50 ਡਿਗਰੀ ਤੇ ਆਮ ਸੀ ਤੇ ਅਸੀਂ ਸੋਚੇ ਸੀ ਕਦੇ ਕਿ ਨਾ ਹੋਏਗਾ ਸਾਡਾ ਬੜਾ ਕੰਫਰਟੇਬਲ ਨਾ ਸੀ ਲੋਕੀ ਗਰਮੀ ਜਿੱਕੋ ਮੰਨਦੇ ਸੀ ਜਗਾ ਥੱਲੇ ਬੈਹਣ ਦੇ ਸੀ ਹੁਣ ਤੁਸੀਂ ਕਿ ਬਾਹਰ ਬੈਹ ਨਹੀਂ ਸਕਦੇ ਇੰਨੀ ਹੀਟ ਵੇਵ ਹੈਗੀ ਹੈ ਤੇ ਹੁੰਦਾ ਕੀ ਹੈ ਹੁਣ ਅਗਰ ਤੁਸੀਂ ਘੁੰਮੋਗੇ ਹੀਟ ਦੇ ਵਿੱਚ ਬਾਡੀ ਨੇ ਹੀਟ ਅਬਜ਼ਰਬ ਕਰ ਲਈ ਹੀਟ ਸਟ੍ਰੋਕ ਬਹੁਤ ਸਖਤ ਬਿਮਾਰੀ ਹੈ ਸਿੱਧੇ ਬ੍ਰੇਨ ਤੇ ਅਸਰ ਕਰਦੀ ਹੈ ਆ ਵੀ ਬੇਹੋਸ਼ ਹੋ ਜਾਂਦਾ ਹੈ ਪਰ ਬੰਦ ਹੋ ਜਾਂਦਾ ਨੇ ਕਈ ਵਾਰ ਹੁੰਦਾ ਕਿ ਆ ਵੀ ਧੁੱਪੇ ਜਾਂ ਬੈਠਾ ਰਹੇ ਤੇ ਸਕਿਨ ਤੇ ਬਰ ਹੋ ਜਾਂਦਾ ਕਿ ਇਹ ਨਹੀਂ ਸੈਂਸਸ ਕਿੰਨੇ ਸੋਹਣੇ ਹੈ ਕਿ ਤਰੀਕਾ ਤੇ ਹੈ ਕਿ ਤੁਸੀਂ ਬਚਾਓ ਆਪਣੇ ਆਪ ਨੂੰ ਤਾਂ ਬਚਾਉਣਾ ਮਤਲਬ ਇਹ ਵੀ ਕੰਮ ਨਾ ਕਰੋ ਕੰਮ ਦੇ ਕਰਨੇ ਪਏਗਾ ਰੋਟੀ ਖਾਣੇ ਕੰਮ ਕਰਨਾ ਪਏਗਾ ਜਾਣਾ ਵੀ ਪਏਗਾ ਲੇਕਿਨ ਇਹ ਵੀ ਜਿੱਥੇ ਤੁਸੀਂ ਹੀਟ ਨੂੰ ਸਿੱਧਾ ਵਾਕ ਕਰਨਾ ਅਵੋਇਡ ਕਰ ਸਕੋ ਸ਼ੇਰ ਬਗੜ ਪਾਸੇ ਚੱਲੋ ਦੂਜਾ ਕੀ ਹੁਣ ਬਾਡੀ ਨੂੰ ਕਿਦਾਂ ਕਰਨਾ ਹੈ ਬਾਡੀ ਵਿੱਚ ਹਾਈਡਰੇਸ਼ਨ ਦੀ ਲੋੜ ਪੈਂਦੀ ਹੈ ਗਰਮੀ ਨਾਲ ਤੁਹਾਡਾ ਜਿਹੜਾ ਪਸੀਨਾ ਆਉਂਦਾ ਹੈ ਹੀਟ ਇਕੱਠੀ ਹੋ ਜਾਂਦੀ ਤੇ ਤੁਹਾਨੂੰ ਪਾਣੀ ਪੀਓ ਦਬ ਕੇ ਪਾਣੀ ਪੀਓ ਸਾਦਾ ਪਾਣੀ ਪੀਓ ਨਹੀਂ ਦੂਜਾ ਮਿਲਦਾ ਪੰਪ ਦਾ ਪਾਣੀ ਪੀਓ ਜਿੱਥੇ ਮਿਲ ਜਾਵੇ ਖੂਹ ਦਾ ਪਾਣੀ ਪੀ ਲਵੋ ਅਗਰ ਨਿੰਬੂ ਮਿਲ ਸਕੇ ਨਿੰਬੂ ਪਾ ਕੇ ਪੀ ਲਵੋ ਫਿਰ ਬਹੁਤ ਹੀ ਅੱਛਾ ਹੈ ਨਹੀਂ ਅੱਜ ਕੱਲ੍ਹ ਬੜੇ ਅੱਛੇ ਆ ਗਏ ਨੇ ਇਲੈਕਟ੍ਰੋਲ ਰੇਡੀਵੇਟ ਸੋਲੂਸ਼ਨਸ ਆ ਗਏ ਨੇ ਉਹ ਤੁਸੀਂ ਪੀ ਲੋਦਾ ਤੁਹਾਡਾ ਜਿਹੜਾ ਬੋਡੀ ਦਾ ਜਿਹੜਾ ਸਾਰਾ ਸਿਸਟਮ ਠੀਕ ਹੋ ਜਾਂਦਾ ਤੇ ਇਮੀਡੀਏਟ ਐਕਸਪੋਜ਼ਰ ਕਰੋ ਇਹ ਤੁਸੀਂ ਏਸੀਜੀ ਬੈਟਰੀ ਜਦੋਂ ਤੁਸੀਂ ਉਸਕੇ ਬਾਹਰ ਗਰਮੀ ਚ ਰਹੇਗੇ ਕੀ ਹੁੰਦਾ ਕਿ ਦੋ ਬੰਦੇ ਗੱਲਾਂ ਕਰਿਸ਼ੂ ਕਰਦੇ ਭੋਜਨ ਦੇ ਵਿੱਚ ਤੁਪੇ ਕਰੇ ਤੇ ਲੇਕਿਨ ਉਹ ਬਹੁਤ ਜ਼ਰੂਰੀ ਕਿ ਅਸੀਂ ਗਰਮੀ ਤੋਂ ਬਚੀਏ ਐਕਸੈਸਿਵ ਹੀਟ ਹਾਰਮਫੁਲ ਰੈਡੈਂਸ